ਤੁਹਾਡਾ?
ਮੇਰਾ ਸਰ ਰਕੇਸ਼ ਕੁਮਾਰ।
ਰਕੇਸ਼ ਕੁਮਾਰ ਜੀ, ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਸਰ ਫਿਲਹਾਲ ਤਾਂ ਇੱਥੇ ਸਕੀਮ ਨੰਬਰ 2 ਰਹੀਮਪੁਰ ਮਹੱਲਾ ਰਹੀਮਪੁਰ ਦਾ ਰਹਿਣ ਵਾਲਾ।
ਤੇ ਜਿਸ ਮੁੰਡੇ ਦੀ ਮੌਤ ਹੋਈ ਹੈ, ਤੁਹਾਡਾ ਕੀ ਲੱਗਦਾ ਸੀ?
ਮੇਰਾ ਛੋਟਾ ਬ੍ਰਦਰ ਹੈ ਸਰ ਉਹ।
ਕੀ ਨਾਮ ਸੀ ਇਹਨਾਂ ਦਾ?
ਉਹਦਾ ਸੰਜੀਤ ਕੁਮਾਰ ਜੀ।
ਕਿੰਨੀ ਉਮਰ ਸੀ?
ਉਮਰ 25 ਕੁ ਸਾਲ ਸੀ ਉਹਦੀ।
ਕਿਹਨਾਂ ਨੇ ਕਤਲ ਕੀਤਾ ਤੇ ਕਿਉਂ ਕਤਲ ਕੀਤਾ, ਕੀ ਗੱਲ ਹੋਈ ਸੀ?
ਕਤਲ ਸਰ ਮੇਰਾ ਭਰਾ ਜਿਹੜਾ ਛੋਟਾ ਹੈਗਾ, ਇਹ ਮੰਡੀ ਦਾ ਸਫਾਈ ਮਤਲਬ ਠੇਕਾ ਲਿਆ ਆ, ਸਫਾਈ ਦਾ ਠੇਕਾ, ਅਤੇ ਨਾਲ ਚੌਂਕੀਦਾਰੀ ਮੁੰਡੇ ਕੋਲ ਕਰਾਉਂਦਾ ਹੈਗਾ। ਮੁੰਡੇ ਰੱਖੇ ਆ ਤਿੰਨ ਚਾਰ, ਚੌਂਕੀਦਾਰੀ ਰਾਤ ਨੂੰ ਕਰਦੇ ਆ। ਉਹਦੀ ਸ਼ਾਮ ਨੂੰ ਉਗਰਾਹੀ ਕਰਦੇ ਪੈਸਿਆਂ ਦੀ, ਜਿਹੜੀ ਵੀ ਜੋ ਵੀ ਚਾਰਜ ਬਣਦੇ ਆ, 10 ਰੁਪਏ, 10 ਰੁਪਏ ਝਾੜੂ ਦੇ ਅਤੇ 10 ਰੁਪਏ ਸਫਾਈ ਦੇ, ਜਿਹੜੇ ਦੂਜੇ ਚੌਂਕੀਦਾਰੀ ਦੇ। ਉਹ 20 ਰੁਪਏ ਕਰਕੇ ਮਤਲਬ ਕਿ ਹਫ਼ਤਾ ਕੁ ਪਹਿਲੇ ਕੋਈ ਇਹਨਾਂ ਦੀ ਬਹਿਸ ਵਸਈਆ ਹੋਈ ਸੀ ਕੋਈ ਇਹਨਾਂ ਦੀ, ਜਿਹੜੇ ਮੁੰਡੇ ਨੇ ਮਾਰਿਆ। ਅਤੇ ਮੁੜ ਕੇ ਇਹਨਾਂ ਨੇ ਕੀ ਕੀਤਾ, ਚਲੋ ਠੀਕ ਆ ਜੀ, ਉਹ ਸਮਝਾ ਸਮਝਾ ਦਿੱਤਾ ਮੈਂ, ਗੱਲ ਖਤਮ ਹੋ ਗਈ। ਗੱਲ ਖਤਮ ਹੋਣ ਤੋਂ ਬਾਅਦ 2-3 ਦਿਨ ਇਹ ਮੰਡੀ ਨਹੀਂ ਆਏ। ਮੰਡੀ ਨਾ ਆਉਣ ਤੋਂ ਬਾਅਦ ਸੰਜੀਤ ਨਹੀਂ, ਦੂਜਾ ਮੁੰਡਾ ਜਿਹੜਾ ਦੂਜੀ ਪਾਰਟੀ।
ਮੰਡੀ ਕੌਣ ਨਹੀਂ ਆਇਆ? ਸੰਜੀਤ? ਦੂਜੀ ਪਾਰਟੀ।
ਉਸ ਤੋਂ ਬਾਅਦ ਕੱਲ੍ਹ ਜਦੋਂ ਭਰਾ ਮੇਰਾ ਕੰਮ 'ਤੇ ਆਇਆ, ਮੰਡੀ ਜਦੋਂ ਆਇਆ, ਉਹ ਮੰਡੀ ਆਉਣ ਤੋਂ ਬਾਅਦ ਜਦੋਂ ਰੋਟੀ ਖਾਣ ਦਾ ਟਾਈਮ ਹੋਇਆ, 10 11, 11 ਕੁ ਵਜੇ ਚੱਲ ਜਾਂਦਾ ਵੈਸੇ ਉਹ, ਕੋਈ ਸਵੇਰੇ ਜਲਦੀ ਜਾਂਦਾ ਉਹ। 11, 11:30 ਦਾ ਟਾਈਮ ਹੋਣਾ, ਕੋਈ ਘਰ ਜਾਣ ਲੱਗਾ, ਉਹਨਾਂ ਨੂੰ ਉਹਨੂੰ ਪਲੈਨਿੰਗ ਨਾਲ ਪਹਿਲੇ ਹੀ ਪਲੈਨਿੰਗ ਨਾਲ ਬੈਠੇ ਸੀ ਜੋ ਵੀ ਹਥਿਆਰ ਲੈ ਕੇ, ਅਤੇ ਉਹਨਾਂ ਨੇ ਆਪਣੀ ਦੁਕਾਨ ਦੇ ਕੋਲ ਹੀ ਉਹਨੂੰ ਮਤਲਬ ਖਿੱਚ ਲਿਆ ਤਿੰਨਾਂ ਭਰਾਵਾਂ ਨੇ, ਇੱਕ ਚਾਚਾ ਉਹਦਾ ਅਤੇ ਦੋ ਉਹਦੇ ਭਰਾ, ਇੱਕ ਸੋਨੂੰ ਮੁੰਡਾ। ਸੋਨੂੰ ਮੁੰਡੇ ਨੇ ਪਹਿਲਾਂ ਚਾਕੂ ਮਾਰਿਆ ਉਹਦੇ ਕੱਛ 'ਚ, ਅਤੇ ਦੂਜਾ ਮਤਲਬ ਇੱਕ ਨਹੀਂ ਦੋ ਤਿੰਨ ਵਾਰ ਕੀਤੇ ਉਹਨੇ। ਦੂਜਾ ਮੁੰਡਾ ਜਿਹੜਾ ਦਾਤ ਲੈ ਕੇ ਆਇਆ ਅੰਦਰੋਂ, ਪ੍ਰੀਤਮ ਜਿਹੜਾ ਉਹਦਾ ਭਰਾ ਵੱਡਾ, ਉਹਨੇ ਉਹਦੇ ਦਾਤ ਮਾਰਿਆ ਪੈਰਾਂ 'ਚ, ਥੱਲੇ ਡਿੱਗ ਗਿਆ ਮੇਰਾ ਭਰਾ। ਉਸ ਤੋਂ ਬਾਅਦ ਉਹਦਾ ਦੂਜਾ ਮੁੰਡਾ ਤੀਜਾ ਆਇਆ, ਉਹਨੇ ਤਿੰਨਾਂ ਨੇ ਮਤਲਬ ਕਿ ਬਾਅਦ 'ਚ ਕੁੱਟਣਾ ਸ਼ੁਰੂ ਕਰਤਾ। ਤੀਜੇ ਨੇ ਡੰਡਾ ਡੁੰਡਾ ਮਾਰਿਆ ਉਹਦੇ। ਉਸ ਤੋਂ ਬਾਅਦ ਮੁੰਡਾ ਮੇਰਾ ਭਰਾ ਮੇਰਾ ਪੂਰਾ ਫੱਟੜ ਕਰਤਾ ਉਹਨਾਂ ਨੇ। ਉਸ ਤੋਂ ਬਾਅਦ ਮੌਕੇ 'ਤੇ ਮੇਰਾ ਭਰਾ ਰਣਜੀਤ ਫਿਰ ਉਹ ਖੜ੍ਹਾ ਸੀਗਾ ਨਾਲ, ਮੈਂ ਦੌੜ ਆਇਆ। ਉਸ ਤੋਂ ਬਾਅਦ ਲੈ ਕੇ ਉਹਨੂੰ ਸਿਵਲ ਹਸਪਤਾਲ ਆਏ ਜੀ।
ਤੇ ਉਹਨਾਂ ਨੇ ਡੀਐਮਸੀ ਭੇਜ ਦਿੱਤਾ ਸੀਗਾ?
ਉਹਨਾਂ ਸਿਵਲ ਹਸਪਤਾਲ ਆਏ, ਜੇ ਸਿਵਲ ਹਸਪਤਾਲ ਉਹਦੀ ਕੰਡੀਸ਼ਨ ਮੈਨੂੰ ਖਰਾਬ ਲੱਗੀ ਅਤੇ ਮੈਂ ਉਸ ਤੋਂ ਬਾਅਦ ਨਾਰਦ ਅਤੇ ਸ਼ਿਵਮ ਦੋਨਾਂ 'ਚ ਲੈ ਗਿਆ। ਸ਼ਿਵਮ ਵਾਲੇ ਨੇ ਜਵਾਬ ਦਿੱਤਾ ਵੀ DMC ਲੈ ਜਾਓ। DMC ਲੈ ਗਏ ਅਤੇ DMC ਤੋਂ ਬਾਅਦ ਮੇਰਾ ਭਰਾ ਰਾਤੀ 11 ਕੁ ਵਜੇ ਦੇ ਖਤਮ ਹੋ ਗਿਆ ਜੀ। ਉਹ ਜਵਾਬ ਦੇ ਦਿੱਤਾ ਡਾਕਟਰ ਨੇ, ਕਹਿੰਦਾ ਇਹ ਨਹੀਂ ਹੈਗਾ।
ਮਤਲਬ ਕਿ ਸਿਰਫ 20 ਰੁਪਏ ਕਰਕੇ ਇੱਕ ਲੜਾਈ?
ਇਹ 20 ਰੁਪਏ ਕਰਕੇ ਜੀ ਲੜਾਈ, 20 ਰੁਪਏ ਕਰਕੇ। ਦੇਖੋ ਇੰਨੀ ਖੁੰਦਕ ਸੀਗੀ ਵੀ 20 ਰੁਪਏ ਦੇ ਕਰਕੇ ਮੇਰਾ ਭਰਾ ਮਾਰਤਾ ਉਹਨਾਂ ਨੇ।
ਕੀ ਕੀ ਨਾਮ ਆ ਉਹਨਾਂ ਦਾ ਜਿਨ੍ਹਾਂ ਨੇ ਮਾਰਿਆ?
ਉਹਨਾਂ ਦਾ ਨਾਂ, ਇੱਕ ਨਾਮ ਹੈ ਸੋਨੂੰ ਜੀ, ਇੱਕ ਪ੍ਰੀਤਮ ਜੀ, ਇੱਕ ਉਹਦਾ ਚਾਚਾ ਸੰਤੋਸ਼ ਜੀ।
ਇਹ ਕਿੱਥੋਂ ਦੇ ਰਹਿਣ ਵਾਲੇ ਨੇ?
ਇਹ ਵੀ ਸਾਡੇ ਸਕੀਮ ਨੰਬਰ 2 ਦੇ ਹੀ ਰਹਿਣ ਵਾਲੇ ਆ।
ਤੁਹਾਡੇ ਗੁਆਂਢੀ ਨੇ?
ਹਾਂ, ਸਾਡੇ ਜਿਹੜਾ ਨਵਾਂ ਮਕਾਨ ਬਣਾਇਆ ਉਹਦੇ ਗੁਆਂਢੀ ਆ ਸਾਡੇ, ਇੱਕ ਪਲਾਟ ਛੱਡ ਕੇ, ਅਤੇ ਪਿੱਛੋਂ ਇਹ ਸਮਸਤੀਪੁਰ ਦੇ ਰਹਿਣ ਵਾਲੇ।
ਤੇ ਪੁਲਿਸ ਨੇ ਹੁਣ ਅਰੈਸਟ ਕਰ ਲਿਆ ਤਿੰਨੋਂ?
ਪੁਲਿਸ ਨੇ ਜੀ ਕੋਈ ਕਾਰਵਾਈ ਨਹੀਂ, ਮਤਲਬ ਕਿ ਜਦੋਂ ਮੇਰਾ ਭਰਾ ਪੂਰਾ ਹੋਇਆ ਉਸ ਤੋਂ ਬਾਅਦ 5 ਮਿੰਟਾਂ ਨੂੰ ਪੁਲਿਸ ਨੂੰ ਲੱਭ ਗਈ ਇਹ। ਪਹਿਲਾਂ ਕਿਸੇ ਨੂੰ ਪੁਲਿਸ ਨਹੀਂ ਲੱਭਦੀ ਸੀ ਵੀ ਮੇਰਾ ਮਤਲਬ ਕਿ ਬੰਦਾ ਕਿੱਥੇ ਆ ਨਹੀਂ ਆ, ਮੁਲਜ਼ਮ ਸਵੇਰ ਦੀ ਕਾਂਡ ਹੋਇਆ ਵਾ, ਮੁਲਜ਼ਮ ਕਿੱਥੇ ਆ ਨਹੀਂ ਹੈਗਾ। ਜਦੋਂ ਕਾਂਡ ਹੋਇਆ ਉਸ ਤੋਂ ਬਾਅਦ ਮਤਲਬ ਕਿ ਮੇਰਾ ਭਰਾ ਜਦੋਂ ਪੂਰਾ ਹੋ ਗਿਆ, ਉਸ ਤੋਂ ਬਾਅਦ ਪੁਲਿਸ ਨੇ ਇਹਨੂੰ ਹਰਕਤ 'ਚ ਆਈ। ਰਾਤੀ ਮੇਰੇ ਕੋਲ ਪੁਲਿਸ 11, 12 ਵਜੇ ਉਹਨੂੰ ਇੱਕ ਬੰਦੇ ਨੂੰ ਚੱਕਿਆ, ਉਹਨੂੰ ਸੋਨੂੰ ਨੂੰ। ਬਾਕੀ ਦੋ ਬੰਦੇ ਹਜੇ ਵੀ ਫਰਾਰ ਆ, ਦੋਨਾਂ ਨੂੰ ਕਿਸੇ ਨੂੰ ਨਹੀਂ ਚੱਕਿਆ ਪੁਲਿਸ ਨੇ।
20 ਰੁਪਏ ਕਰਕੇ ਲੜਾਈ ਝਗੜਾ ਸੀਗਾ। ਚਲੋ ਲੜਾਈ ਝਗੜਾ ਕਰਨਾ ਵੀ ਸੀ, ਕੋਈ ਮਾੜਾ ਮੋਟਾ ਥੱਪੜ ਮਾਰ ਲੈਂਦੇ, ਕੁਛ ਕਰ ਲੈਂਦੇ, ਗੱਲਬਾਤ ਕਰਕੇ ਮਾਮਲਾ ਸੁਲਝਾਇਆ ਜਾ ਸਕਦਾ ਹੈਗਾ, ਕਤਲ ਕਰ ਦੇਣਾ।
ਇਹ ਦੇਖ ਲਓ, ਇਹ ਗੁੰਡਾਗਰਦੀ ਆ ਜੀ ਇੱਕ।
ਗੁੰਡਾਗਰਦੀ ਹੋਇਆ, ਰੰਜਿਸ਼ ਸੀ ਬਈ ਪੂਰਾ ਜਾਨੋਂ ਮਾਰਤਾ ਉਹਨੂੰ।
ਤੁਸੀਂ ਪ੍ਰਵਾਸੀ ਹੋ?
ਅਸੀਂ ਵੀ ਚਲੋ ਪਿਛੋਕੜ ਤਾਂ ਪ੍ਰਵਾਸੀ ਆ, ਪਰ ਅਸੀਂ ਉਹੀ ਪ੍ਰਵਾਸੀ, ਪਰ ਅਸੀਂ ਘੱਟੋ ਘੱਟ ਮਤਲਬ ਕਿ 25-30 ਸਾਲ ਤੋਂ ਇੱਥੇ ਰਹਿ ਰਹੇ।
ਹਾਂਜੀ, ਉਹ ਵੀ ਪ੍ਰਵਾਸੀ ਨੇ ਜਿਨ੍ਹਾਂ ਨੇ ਕਤਲ ਕੀਤਾ।
30 ਸਾਲ ਦੀ ਮੇਰੀ ਉਮਰ ਆ, 30 31 ਸਾਲ ਦੀ, 30 ਸਾਲ ਤੋਂ ਇੱਥੇ ਮੈਂ ਰਹਿ ਰਿਹਾ ਵਾਂ।
ਤੇ ਸੰਜੀਤ ਦਾ ਜਨਮ ਇੱਥੇ ਦਾ ਹੀ ਸੀਗਾ ਜੀ?
ਸੰਜੀਤ ਦਾ ਜਨਮ ਸਰ ਇੱਥੇ ਦਾ ਸੀਗਾ।
ਵਿਆਹ ਹੋਇਆ ਸੀਗਾ ਜੀ?
ਨਹੀਂ ਜੀ, ਕੁਆਰਾ ਸੀ ਅਜੇ ਸਰ।
ਇਹ ਕਿਸ ਚੀਜ਼, ਅੱਛਾ, ਇਹ ਮਤਲਬ
ਅਸੀਂ ਚਾਰ ਭਰਾ ਆ, ਤਿੰਨ ਕਬਾਏ ਸੀ ਤੇ ਇੱਕ ਮੇਰਾ ਕੁਆਰਾ।
ਉਹ ਦੂਜੀ ਪਾਰਟੀ ਕਿਆ ਕੰਮ ਕਰਦੀ ਧੋਰੇ ਤੇਰਾ ਜਿਹੜੀ?
ਦੂਜੀ ਵਾਰੀ ਇੱਕ ਦਾ ਕੱਪੜੇ ਦੀ ਦੁਕਾਨ ਕਰਦੀ ਆ ਸਾਲ ਖੰਡ ਤੋਂ। ਪਹਿਲਾਂ ਨਹੀਂ ਸੀ, ਪਹਿਲਾਂ ਇਹ ਬਾਹਰ ਹੀ ਸੀਗੇ, ਸਾਲ ਖੰਡ ਤੋਂ ਕੱਪੜੇ ਦਾ ਕੰਮ ਕਰਦੇ ਆ ਤੇ ਇੱਕ ਚਾਹ ਦਾ ਖੋਖਾ ਖੁਖਾ ਪਾਇਆ ਇਹਨਾਂ ਨੇ, ਨਾਲ ਸਿਗਰਟਾਂ ਬੀੜੀਆਂ ਵੇਚਦੇ ਆ।
ਕੀ ਹੁਣ ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਤੁਸੀਂ?
ਪੁਲਿਸ ਪ੍ਰਸ਼ਾਸਨ ਦੀ ਮੰਗ ਹੈ ਤੇ ਉਹਨਾਂ ਤੋਂ ਸਖਤ ਸਖਤ ਕਾਰਵਾਈ ਹੋਣੀ ਚਾਹੀਦੀ ਆ ਤੇ ਮੇਰੇ ਭਰਾ ਨੂੰ ਇਨਸਾਫ ਮਿਲਣਾ ਚਾਹੀਦਾ ਸਾਨੂੰ।
ਠੀਕ ਹੈ ਸਰ। ਬੀਤੇ ਕੱਲ੍ਹ ਇੱਕ ਹੁਸ਼ਿਆਰਪੁਰ ਦੀ ਨਵੀਂ ਸਬਜ਼ੀ ਮੰਡੀ ਦੇ ਵਿੱਚ ਇੱਕ ਕਤਲ ਕੇਸ ਹੋਇਆ ਸੀਗਾ ਤੇ ਉਹਦੇ ਵਿੱਚ ਕੀ ਜਾਣਕਾਰੀ ਹੈ ਤੇ ਹੁਣ ਮਾਡਲ ਟਾਊਨ ਪੁਲਿਸ ਕੀ ਕਾਰਵਾਈ ਕਰ ਰਹੀ ਹੈ ਉਹਦੇ ਵਿੱਚ?
ਕੱਲ੍ਹ ਦੁਪਹਿਰ ਦੀ ਗੱਲ ਹੈ ਜੀ, ਦੋ ਧਿਰਾਂ 'ਚ ਲੜਾਈ ਹੋਈ ਸੀ, ਜਿਹਦੇ ਵਿੱਚ ਸੰਜੀਤ ਕੁਮਾਰ ਦਾ ਲੜਕਾ, ਜਿਹੜਾ ਨਾਂ ਦਾ ਇੱਕ ਲੜਕਾ ਸੀਗਾ, ਉਹ ਜ਼ਖਮੀ ਹੋ ਗਿਆ ਸੀ, ਜਿਹਨੂੰ ਪਹਿਲਾਂ ਹੁਸ਼ਿਆਰਪੁਰ ਦਾਖਲ ਕਰਵਾਇਆ ਗਿਆ। ਉਹ ਤੋਂ ਬਾਅਦ ਉਹਨੂੰ ਜਿਹੜਾ ਆ ਜਲੰਧਰ ਲੁਧਿਆਣੇ ਲਈ ਰੈਫਰ ਕਰ ਦਿੱਤਾ ਗਿਆ, ਜਿੱਥੇ ਲੇਟ ਨਾਈਟ 11:30 11:45 ਵਜੇ ਸਾਨੂੰ ਕਾਲ ਆਈ ਕਿ ਉਹਦੀ ਡੈਥ ਹੋ ਗਈ।
ਤੇ ਕੁਝ ਪਤਾ ਲੱਗਿਆ ਸਰ ਕਿਹਨਾਂ ਚੀਜ਼ਾਂ ਨਾਲ ਉੱਤੇ ਹਮਲਾ ਕੀਤਾ ਗਿਆ ਸੀਗਾ ਤੇ ਕਿੰਨੀ ਕੁ ਉੱਤੇ ਸੱਟ ਆਈ ਸੀ?
ਹਾਂ, ਉਹ 'ਤੇ ਇੱਕ ਲੜਕੇ ਜਿਹਨੇ ਹਮਲਾ ਕੀਤਾ ਸੀ ਉਹ 'ਤੇ ਸੋਨੂ ਨਾਂ ਦਾ, ਸੋਨੂ ਕੁਮਾਰ ਆ, ਅਤੇ ਉਹਨੂੰ ਅਰੈਸਟ ਕਰ ਲਿਆ ਸੀ 2 ਕੁ ਵਜੇ ਰਾਤ ਨੂੰ।
ਜੀ। ਜੀ। ਜੀ।
ਅਤੇ ਜੇ ਕੋਈ ਅੱਗੇ ਜੋ ਵੀ ਫਰਦਰ ਜੇ ਕਿਸੇ ਦਾ ਨਾਮ ਆਉਂਦਾ ਤਾਂ ਉਹਨੂੰ ਆਪਾਂ ਉਹਨੂੰ ਵੀ ਅਰੈਸਟ ਕਰਾਂਗੇ।
ਲੜਾਈ ਦਾ ਕੀ ਕਾਰਨ ਸੀ ਭਾਈ?
ਲੜਾਈ ਦਾ ਜੀ ਜਿਹੜਾ ਸੁਰਜੀਤ ਕੁਮਾਰ ਸੀਗਾ ਨਾ, ਇਹ ਉੱਥੇ ਠੇਕੇ ਦਾ ਕੰਮ ਕਰਦਾ ਸੀਗਾ ਅਤੇ ਸਫਾਈ ਸਫੂਈ ਕਰਾਉਂਦਾ ਸੀ ਠੇਕੇ 'ਤੇ। ਉਹਦੇ ਕੋਈ ਪੈਸੇ ਦੇ ਲੈਣ ਦੇਣ ਨੂੰ ਝਗੜਾ ਸੀਗਾ ਇਹਨਾਂ ਨਾਲ। 2-4 ਦਿਨ ਪਹਿਲਾਂ ਵੀ ਮਾੜੀ ਮੋਟੀ ਤੂੰ ਤੂੰ ਮੈਂ ਮੈਂ ਹੋਈ ਸੀ, ਬਟ ਕੱਲ੍ਹ ਫਿਰ ਜ਼ਿਆਦਾ ਵੱਧ ਗਈ, ਇਸ ਕਰਕੇ ਉਹਦੇ ਵਿੱਚ ਉਹ ਬੰਦਾ ਜਿਹੜਾ ਉਹਦੀ ਮੌਤ ਹੋ ਗਈ।
ਹੁਣ ਗ੍ਰਿਫਤਾਰੀ ਪਾਈ ਕੋਈ?
ਗ੍ਰਿਫਤਾਰੀ ਰਾਊਂਡ ਅਪ ਕਰ ਲਿਆ ਜੀ ਉਹਨੂੰ ਅਸੀਂ, ਗ੍ਰਿਫਤਾਰੀ ਪਾ ਦੇਣ ਜਲਦ।
ਜੀ।